ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਜਾਂ ਬਲੌਗ ਕਿਸ ਤਰ੍ਹਾਂ ਦਾ ਲੱਗਦਾ। ਅੱਜ ਬਣਾਵਾਂਗੇ ਆਪਾਂ ਆਲੂ ਦਾ ਰਾਇਤਾ, ਕੱਦੂ ਦਾ ਰਾਇਤਾ, ਜਾਂ ਤੁਸੀਂ ਦਹੀਂ ਬੂੰਦੀ ਵਗੈਰਾ ਤਾਂ ਬਹੁਤ ਖਾਧਾ ਹੋਊਗਾ। ਕਮੈਂਟ ਕਰਕੇ ਇਹ ਵੀ ਦੱਸਿਓ ਵੀ ਤੁਸੀਂ ਕਦੇ ਆਲੂ ਦਾ ਰਾਇਤਾ, ਰਾਇਤੇ ਵਾਲਾ ਦਹੀਂ ਖਾਧਾ ਵਾ। ਇਹ ਆਪਣੇ ਆਲੂ ਉਬਾਲੇ ਸੀ ਜੀ, ਗਰਮ ਸੀ ਥੋੜ੍ਹੇ ਜਿਹੇ, ਆਪਾਂ ਬਰਫ਼ ਵਾਲੇ ਕੌਲੇ ਦੇ ਉੱਪਰ ਰੱਖਤੇ ਕਿਉਂਕਿ ਠਰ ਜਾਣਗੇ। ਗਰਮ ਦਹੀਂ ਦਹੀਂ ਦੇ ਵਿੱਚ ਪਾਵਾਂਗੇ ਤਾਂ ਦਹੀਂ ਗਰਮ ਹੋ ਜਾਊਗਾ, ਗਰਮੀ ਦਾ ਮਹੀਨਾ। ਇਹਨਾਂ ਨੂੰ ਤੁਸੀਂ ਹੱਥ ਨਾਲ, ਚਮਚੇ ਨਾਲ ਜਿਵੇਂ ਮਰਜ਼ੀ ਮੈਸ਼ ਕਰ ਲਿਓ, ਜਾਂ ਤਾਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਲਿਆ ਕਰੋ ਆਲੂ ਉਬਾਲਣ ਲੱਗੇ, ਜਾਂ ਤੁਸੀਂ ਜੀ ਉਹ ਕਰ ਲਿਆ ਕਰੋ, ਨੂਣ ਪਾ ਦਿਆ ਕਰੋ, ਫਿਰ ਛੇਤੀ ਆਲੂ ਗਲ ਜਾਂਦਾ ਅਤੇ ਆਲੂਆਂ ਦਾ ਕਲਰ ਵੀ ਵਧੀਆ ਆਉਂਦਾ। ਨਹੀਂ ਕਲ ਆਲੂ ਕਾਲੇ ਹੋ ਜਾਂਦੇ ਆ ਇਕੱਲੇ ਆਪਾਂ ਆਲੂ ਆਲੂ ਉਬਾਲੀਏ ਤਾਂ। ਅਤੇ ਲਓ ਜੀ, ਇਹ ਤੁਸੀਂ ਲੋੜ ਅਨੁਸਾਰ ਆਪਦੀ ਨਾਲ ਪਾ ਲਿਓ। ਬਹੁਤ ਸੌਖਾ ਅਤੇ ਆਸਾਨ ਤਰੀਕਾ ਜੀ ਕੱਦੂ ਦੇ ਰਾਇਤੇ ਦਾ। ਇਹ ਆਪਾਂ ਦਹੀਂ ਆਪਣਾ ਇਹ ਥੋੜ੍ਹਾ ਜਿਹਾ ਪਾਣੀ ਛੱਡ ਗਿਆ ਸੀ ਅੱਜ, ਅਤੇ ਇਹਨੂੰ ਆਪਾਂ ਕੜਛੀ ਦੀ ਸਹਾਇਤਾ ਨਾਲ ਹੀ ਜਾਂ ਚਮਚੇ ਨਾਲ ਤੁਸੀਂ ਫੈਂਟ ਲਿਓ, ਬਾਹਲਾ ਨਾ ਤੁਸੀਂ ਵੀ ਮਿਕਸਰ ਜੇ ਨਾਲ ਕਰਿਓ, ਮੱਧਨੀ ਵਗੈਰਾ ਜਾਂ ਨਾਲ ਜਿਹੜਾ ਉਹ ਹੁੰਦਾ ਮਿਕਸ ਕਰਨ ਵਾਲਾ, ਕਿਉਂਕਿ ਜੀ ਫਿਰ ਲੱਸੀ ਜਿਹੀ ਬਣ ਜੂ, ਵਧੀਆ ਨਹੀਂ ਲੱਗਣਾਗਾ। ਕੜਛੀ ਵੱਡੀ ਹੈ ਜੀ, ਅੱਗੇ ਆਪਾਂ ਇੱਕ ਵਾਰਾਂ ਬਣਾ ਕੇ ਭੇਜਤਾ, ਖੇਤ ਛੇਤੀ ਸੀ ਉਦੋਂ, ਮੇਰੇ ਤੋਂ ਵੀਡੀਓ ਨਹੀਂ ਬਣੀ। ਤੇ ਲਓ ਜੀ, ਨਾਲੇ ਤਾਂ ਇਹਦੇ ਨਾਲ ਦਹੀਂ ਸੰਘਣਾ ਹੋ ਜਾਂਦਾ, ਵੱਧ ਜਾਂਦਾ, ਨਾਲੇ ਆਲੂ ਦੇ ਵਿੱਚ ਹੈ ਨਾ ਐਨਰਜੀ ਹੁੰਦੀ ਹੈ ਅਤੇ ਉਬਾਲ ਕੇ ਆਲੂ ਦੇ ਵਿੱਚੋਂ ਨਿਕਲ ਜਾਂਦੇ ਸਾਰੇ ਰੇਹਾਂ ਸਪਰੇਆਂ। ਅਤੇ ਇਸ ਤਰ੍ਹਾਂ ਤੁਸੀਂ ਜਮਾਂ ਮੈਸ਼ ਕਰਨਾ ਤਾਂ ਕਰ ਲਿਓ, ਵਿੱਚ ਰਹਿ ਗਿਆ ਜੀ, ਕਈ ਵਾਰ ਗੰਢਾਂ ਰਹਿ ਜਾਂਦੀਆਂ, ਕੋਈ ਆਲੂ ਰਿੱਝਦਾ ਹੁੰਦਾ, ਕੋਈ ਨਹੀਂ ਰਿੱਝਦਾ ਹੁੰਦਾ। ਅਤੇ ਲੋੜ ਅਨੁਸਾਰ ਤੁਸੀਂ ਪਾ ਲਿਓ ਜੀ ਇਹਦੇ ਵਿੱਚ ਲੂਣ ਮਿਰਚ ਵੀ ਜੀ। ਪਾਪਾ ਨੇ ਖਾਣਾ ਹੁੰਦਾ ਨਾਲ ਜੀ, ਫਿਰ ਲੂਣ ਮਿਰਚ ਅਸੀਂ ਥੋੜ੍ਹੀ ਪਾਉਣੇ ਕਿਉਂਕਿ ਉਹਨਾਂ ਦਾ ਬੀ ਪੀ ਵੱਧ ਜਾਂਦਾ ਵਾ। ਅਤੇ ਕੱਦੂ ਦਾ ਕੱਦੂ ਦਾ ਰਾਇਤਾ ਤੁਸੀਂ ਅੱਗੇ ਪਾਇਆ, ਬਹੁਤ ਪਸੰਦ ਕੀਤਾ ਜੀ, ਬਹੁਤ ਵਿਊ ਆਏ ਉੱਤੇ। Thank you ਜੀ, ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਲਓ ਜੀ, ਇਹਦੇ ਵਿੱਚ ਤੁਸੀਂ ਮਤਲਬ ਕਿ ਵੀ ਧਨੀਆ ਵੀ ਪਾ ਸਕਦੇ ਆ, ਗੰਢਾ ਵੀ ਪਾ ਸਕਦੇ ਆ, ਪਰ ਜਿੰਨਾ ਕੁ ਆਪਣਾ ਦਹੀਂ ਉਦੋਂ ਥੋੜ੍ਹਾ ਹੀ ਪਾਈਏ ਤਾਂ ਵਧੀਆ ਹੁੰਦਾ। ਜੇ ਆਪਾਂ ਮਟੀਰੀਅਲ ਜ਼ਿਆਦਾ ਪਾ ਦਾਂਗੇ ਤਾਂ ਉਹ ਵਧੀਆ ਨਹੀਂ ਲੱਗਦਾ ਜੀ। ਅਤੇ ਇਸ ਤਰ੍ਹਾਂ ਦੇਖੋ ਜੀ, ਦਹੀਂ ਸੰਘਣਾ ਰੱਖਣਾ ਤੁਸੀਂ ਉਹ ਵੀ ਰੱਖ ਸਕਦੇ ਆ। ਇਸ ਤਰ੍ਹਾਂ ਕੱਦੂ ਦਾ ਰਾਇਤਾ ਬਣ ਕੇ ਤਿਆਰ, ਸੌਰੀ ਜੀ, ਆਲੂ ਦਾ ਰਾਇਤਾ ਬਣ ਕੇ ਤਿਆਰ ਹੈ। ਅਤੇ ਆਲੂ ਵਾਲੀਆਂ ਆਪਾਂ ਰੋਟੀਆਂ ਵੀ ਲਾਵਾਂਗੇ ਅਤੇ ਆਲੂਆਂ ਦੇ ਨਾਲ ਬਹੁਤ ਚੀਜ਼ਾਂ ਬਣ ਜਾਂਦੀਆਂ, ਗੋਲ ਗੱਪਿਆਂ 'ਚ ਪੈ ਜਾਂਦਾ, ਪੇਸਟਰੀਆਂ ਬਣ ਜਾਂਦੀਆਂ, ਸੈਂਡਵਿਚ ਪੈ ਵਿੱਚ ਪੈ ਜਾਂਦਾ ਆਲੂ ਜੀ। ਅਤੇ ਹੁਣ ਜਦੋਂ ਕੁਛ ਨਾ ਹੋਵੇ ਉਦੋਂ ਸਾਡੇ ਘਰੇ ਆਲੂ ਚੱਲਦਾ ਹੁੰਦਾ ਵਾ। ਤੇ ਲਓ ਜੀ, ਤੁਹਾਨੂੰ ਮੇਰਾ ਆਲੂ ਦਾ ਰਾਇਤਾ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਇਹ 'ਚ ਤੁਸੀਂ ਆਈਸ ਸਕੂਲ ਵੀ ਪਾ ਸਕਦੇ ਆ, ਬਰਫ਼ ਵੀ ਪਾ ਸਕਦੇ ਆ, ਪਰ ਆਪਣਾ ਹਨਾ ਜਦੋਂ ਰਾਤ ਨੂੰ ਜਾਗ ਆਵੇ, ਮੈਂ ਏਸੀ ਵਾਲੇ ਕਮਰੇ 'ਚ ਦਹੀਂ ਰੱਖਦੀ ਹੁੰਦੀ ਆ। ਜਦੋਂ ਮੈਂ ਰਾਤ ਨੂੰ ਜਾਗ ਆਵੇ, ਜੰਮ ਜਾਵੇ, ਫਿਰ ਦੋ ਢਾਈ ਵਜੇ ਵੀ ਮੈਂ ਫਰਿੱਜ 'ਚ ਰੱਖ ਦਿੰਦੀ ਹੁੰਦੀ, ਠੰਡਾ ਹੋ ਜਾਂਦਾ ਅਤੇ ਬਾਹਲਾ ਠੰਡਾ ਵੀ ਨਹੀਂ ਖਾਧਾ ਜਾਂਦਾ ਹੁੰਦਾ। ਅਤੇ ਤੁਸੀਂ ਵੀ ਖਾਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਆਲੂ ਦਾ ਰਾਇਤਾ ਕਿਸ ਤਰ੍ਹਾਂ ਦਾ ਲੱਗਿਆ। ਠੀਕ ਹੈ ਜੀ, ਅਤੇ ਬਹੁਤ ਬਹੁਤ ਧੰਨਵਾਦ ਜੀ। ਅਤੇ ਜੇ ਵਧੀਆ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਵੀ ਕਰ ਦਿਆ ਕਰੋ ਅਤੇ ਸ਼ੇਅਰ ਵੀ ਕਰ ਦਿਆ ਕਰੋ। ਓਕੇ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨੀ ਸਪੋਰਟ ਕਰਨ ਦੇ ਲਈ। ਖਾਓ ਜੀ ਤੁਸੀਂ ਆਲੂਆਂ ਦਾ ਰਾਇਤਾ ਗਰਮੀ ਦੇ ਵਿੱਚ ਅਤੇ ਰਹੋ ਤਰੋ ਤਾਜ਼ਾ ਅਤੇ ਰੱਖੋ ਦੂਜਿਆਂ ਨੂੰ ਵੀ, ਭੈਣਾਂ ਲਈ ਖਾਸ ਹੈ ਇਹ। ਓਕੇ ਜੀ, thanks for watching my video and blog. ਬਾਕੀ ਬਚਿਆ ਦਹੀਂ ਆਪਾਂ ਇਹ 'ਚ ਕੱਢਤਾ ਜੀ, ਦੁਪਹਿਰੇ ਖਾਧਾ ਜਾਊਗਾ। ਕਿਉਂਕਿ ਜੀ ਮੈਂ ਤੁਹਾਨੂੰ ਵੀ ਰਿਕੁਐਸਟ ਕਰਦੀ ਹਾਂ, ਜੇ ਤੁਸੀਂ ਜ਼ਿਆਦਾ ਮਿਰਚ ਕਰ ਖਾਂਦੇ ਆ, ਤੁਹਾਡੇ ਤੇਜ਼ਾਬ ਬਣਦਾ, ਤਾਂ ਹੌਲੀ ਹੌਲੀ ਕਰਕੇ ਮਿਰਚ ਘਟਾਓ ਜੀ ਆਪਦੀ, ਕਿਉਂਕਿ ਤੇਜ਼ਾਬ ਨਾਲ ਬੀ ਪੀ ਵੱਧ ਜਾਂਦਾ, ਮੁੜ ਕੇ ਜਿਹੜੀਆਂ ਅਟੈਕ ਦੀਆਂ ਸਮੱਸਿਆਵਾਂ ਅੱਜ ਕੱਲ੍ਹ ਆ ਜਾਂਦੀਆਂ ਗੱਭਰੂ ਜਵਾਨਾਂ ਮੁੰਡਿਆਂ ਨੂੰ, ਹੈ ਨਾ, ਅਤੇ ਉਹ ਇਹਦਾ ਕਾਰਨ ਹੈ ਜੀ ਆਪਾਂ ਆਪਦਾ ਜੀਭ ਦਾ ਸਵਾਦ ਥੋੜ੍ਹਾ ਜਿਹਾ ਘਟਾ ਕੇ ਹੌਲੀ ਹੌਲੀ ਕਰਕੇ ਤੁਸੀਂ ਨਾ ਮਿਰਚ ਘਟਾ ਦਿਓ, ਥੋੜ੍ਹੀ ਖਾਣੀ ਸ਼ੁਰੂ ਕਰ ਦਿਓ ਜੇ ਤੁਸੀਂ ਜ਼ਿਆਦਾ ਮਿਰਚ ਖਾਂਦੇ ਆ। ਅਤੇ ਦਹੀਂ ਦੇ ਵਿੱਚ ਵੀ ਕਾਲੀ ਮਿਰਚ ਇਕੱਲੀ ਪਾਓ, ਨੂਣ ਵੀ ਨਾ ਪਾਓ, ਕਿਉਂਕਿ ਨੂਣ ਦੇ ਨਾਲ ਬੀ ਪੀ ਹਾਈ ਹੁੰਦਾ। ਉੱਤੋਂ ਗਰਮੀ ਆ, ਗਲੂਕੋਜ਼ ਡੀ ਵਗੈਰਾ ਪੀ ਲਓ ਤੁਸੀਂ ਗਰਮੀ ਦੇ ਵਿੱਚ, ਗਲੂਕੋਜ਼ ਜਿਹੜਾ ਹੁੰਦਾ ਆਪਣਾ। ਅਤੇ ਪਰ ਮੈਂ ਤੁਹਾਨੂੰ ਰਿਕੁਐਸਟ ਕਰਦੀ, ਜ਼ਰੂਰ ਮੇਰੀ ਇਸ ਗੱਲ 'ਤੇ ਗੌਰ ਕਰਿਓ ਜੀ, ਸੁਬਾਹ ਉੱਠ ਕੇ ਜੇ ਕਿਸੇ ਦੇ ਤੇਜ਼ਾਬ ਬਣਦਾ ਤਾਂ ਦਹੀਂ ਖਾਣਾ ਸਟਾਰਟ ਕਰ ਦਿਓ, ਫੋਕਾ ਦਹੀਂ ਜੀ, ਬਿਨਾਂ ਕੁਛ ਨੂਣ ਮਿਰਚ ਪਾਇਆ। ਅਤੇ ਰਾਇਤੇ ਵਗੈਰੇ ਜੇ ਆਲੂ ਦਾ ਜਾਂ ਤੁਸੀਂ ਗੰਢੇ ਜਾਂ ਤੁਸੀਂ ਕੱਦੂ ਦਾ ਰਾਇਤਾ ਪਾਉਣੇ ਆ ਜਾਂ ਬੂੰਦੀ ਵਗੈਰਾ ਪਾਉਣੇ ਆ, ਤਾਂ ਉਹਦੇ ਵਿੱਚ ਵੀ ਮਿਰਚ ਘਟਾਓ। ਲਾਲ ਮਿਰਚ ਨਾਲ ਬਹੁਤ ਟੇਸਟੀ ਬਣਦਾ, ਪਰ ਲਾਲ ਮਿਰਚ ਦਖਲਾ ਕਰਦੀ ਹੈ ਜੀ, ਖਰਾਬ ਕਰਦੀ ਹੈ। ਇਸ ਲਈ ਮੇਰੀ ਤੁਹਾਡੇ ਅੱਗੇ ਰਿਕੁਐਸਟ ਹੈ ਜੀ, ਪਲੀਜ਼ ਜੇ ਤੁਹਾਡੇ ਤੇਜ਼ਾਬ ਬਣਦਾ ਤਾਂ ਮਿਰਚ ਘਟਾਉਣੀ ਸ਼ੁਰੂ ਕਰ ਦਿਓ, ਆਪਦੀ ਜ਼ਿੰਦਗੀ ਬਣਾ ਕੇ ਰੱਖੋ। ਠੀਕ ਹੈ ਜੀ, ਅਤੇ ਸੁਬਾਹ ਦਹੀਂ ਖਾਓ, ਜੇ ਤੁਹਾਡੇ ਤੇਜ਼ਾਬ ਤੋਂ ਤੁਹਾਨੂੰ ਬਚਤ ਹੋਊਗੀ ਤਾਂ ਤੁਹਾਡੀ ਜ਼ਿੰਦਗੀ ਵਧੀਆ ਬਣ ਸਕਦੀ ਹੈ ਜੀ। ਜ਼ਰੂਰ ਗੌਰ ਕਰਨਾ ਮੇਰੀ ਇਸ ਗੱਲ 'ਤੇ। ਠੀਕ ਹੈ ਜੀ, ਓਕੇ ਜੀ, ਬਾਏ।